ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Press Punjab 24। ਅੱਜ ਸਾਡੀ ਮੀਡੀਆ ਟੀਮ ਪਿੰਡ ਗਾਜੀਆਣਾ ਵਿੱਚ ਪਹੁੰਚੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਕਿਸਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਥੇਬੰਦੀ ਦੇ ਆਗੂ ਸਾਡੇ ਨਾਲ ਆ। ਗੱਲਬਾਤ ਕਰਦੇ ਹਾਂ ਜਿਹੜੀ ਪਿਛਲੇ ਦਿਨੀ ਹੋਈ ਬਰਸਾਤ ਨਾਲ ਕਣਕਾਂ ਦਾ ਭਾਰੀ ਨੁਕਸਾਨ ਹੋਇਆ ਤੇ ਸਾਡੇ ਨਾਲ ਕਿਸਾਨ ਯੂਨੀਅਨ ਦੇ ਆਗੂ ਜੁੜੇ, ਅਸੀਂ ਗੱਲਬਾਤ ਕਰਵਾਉਣੇ ਆ। ਕੀ ਕਹਿਣਾ ਚਾਹੁੰਦੇ ਜੀ ਜਿਹੜੀ ਬੇਮੌਸਮੀ ਬਰਸਾਤ ਹੋਈ ਹੈ?
ਪਹਿਲਾਂ ਤਾਂ Press Punjab 24 ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਜਿਹੜੀ ਇਹ ਬੇਮੌਸਮੀ ਬਾਰਿਸ਼ ਹੋਈ ਹੈ ਤੇ ਹਨੇਰੀ ਆਈ ਹੈ, ਉਹਦੇ ਨਾਲ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ, ਜੋ ਕਿ ਅੱਗੇ ਵੀ ਨੁਕਸਾਨ ਹੋਇਆ ਤੇ ਇਸ ਵਾਰ ਫੇਰ ਕਣਕਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ, ਜੋ ਕਿਸਾਨ ਝੱਲਣ ਦੇ ਯੋਗ ਨਹੀਂ ਹਨ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਹੋਏ ਮੁਆਵਜ਼ੇ ਦਾ ਜਾਇਜ਼ਾ ਲੈ ਕੇ ਕਿਸਾਨਾਂ ਨੂੰ ਰਾਹਤ ਦਿੱਤੀ ਜਾਵੇ।
ਜਿਵੇਂ ਤੁਸੀਂ ਦੱਸਿਆ ਵੀ ਪਿਛਲੇ ਸਾਲ ਵੀ ਐਸੇ ਤਰ੍ਹਾਂ ਨੁਕਸਾਨ ਹੋਇਆ ਸੀ, ਐਤਕੀ ਵੀ ਉਸੇ ਤਰ੍ਹਾਂ ਹੋ ਰਿਹਾ। ਤੇ ਕੀ ਆ ਪਿਛਲੀ ਵਾਰ ਸਰਕਾਰ ਨੇ ਜਾਇਜ਼ਾ ਵੀ ਲਿਆ ਸੀ, ਉਹਦਾ ਕੁਝ ਪੈਸੇ ਆਏ?
ਨਹੀਂ। ਹਾਂ, ਇਹ ਪਿਛਲੇ ਸਾਲ ਸਾਡੇ ਪਟਵਾਰੀ ਸਾਹਿਬ ਆ ਕੇ ਦੇਖ ਕੇ ਗਏ ਸੀ, ਗਰਦੌਰੀ ਵਗੈਰਾ ਹੋਈ ਹੈ, ਪਰ ਉਹਦਾ ਸਾਡੇ ਕਿਸਾਨਾਂ ਨੂੰ, ਗਾਜੀਆਣੇ ਦੇ ਕਿਸਾਨਾਂ ਨੂੰ ਕੋਈ ਇੱਕ ਪੈਸਾ ਹਾਲੇ ਤੱਕ ਪਹੁੰਚਿਆ ਨਹੀਂ। ਅਸੀਂ ਸਰਕਾਰ ਨੂੰ ਉਹ ਫੇਰ ਉਹ ਵੀ ਕਹਿਣਾ ਚਾਹੁੰਦੇ ਹਾਂ ਕਿ ਉਹ ਵੀ ਦਿੱਤਾ ਜਾਵੇ ਤੇ ਹੋਣ ਵਾਲਾ ਵੀ ਜਿਹੜਾ ਨੁਕਸਾਨ ਹੋਇਆ ਉਹਨੂੰ ਦੇਖ ਕੇ ਤੇ ਕਿਸਾਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ।
ਜਿਵੇਂ ਦੇਖਿਆ ਜੀ, ਉਹਦੇ ਰਾਤ ਨੂੰ ਬਾਰਿਸ਼ ਆਈ, ਬਾਰਿਸ਼ ਦੇ ਨਾਲ ਬਹੁਤ ਤੇਜ਼ ਹਨੇਰੀ ਆਈ, ਉਹਦੇ ਨਾਲ ਦਰਖਤਾਂ ਦਾ ਤੇ ਇਹਦਾ ਕਣਕ ਦਾ ਵੀ ਬਹੁਤ ਭਾਰੀ ਨੁਕਸਾਨ ਹੋਇਆ।
ਹਾਂਜੀ, ਦਰਖਤਾਂ ਦਾ ਵੀ ਹੋਇਆ, ਬਿਜਲੀ ਦਾ ਨੁਕਸਾਨ ਬਹੁਤ ਹੋਇਆ ਕਿਸਾਨਾਂ ਦਾ ਤੇ ਹਨੇਰੀ ਬਹੁਤ ਜ਼ਿਆਦਾ ਤੇਜ਼ ਸੀ।
ਤੇ ਜਿਵੇਂ ਤੁਸੀਂ ਦੇਖਿਆ, ਆਉਣ ਵਾਲੇ ਦਿਨਾਂ ਵਿੱਚ ਨੈੱਟ ਫਿਰ ਭਾਰੀ ਮੀਂਹ ਦੱਸ ਰਿਹਾ, ਬਰਸਾਤ ਹੋ ਰਹੀ ਹੈ। ਕੀ ਕਹਿਣਾ ਚਾਹੁੰਦੇ, ਕਿਸਾਨਾਂ ਦਾ ਦਿਲ ਸਹਿਮ ਰਿਹਾ ਫਿਰ?
ਹਾਂ, ਕਿਸਾਨ ਡਰੇ ਹੋਏ ਆ ਪੂਰੇ ਵੀ ਪਰਮਾਤਮਾ ਮਿਹਰ ਰੱਖੇ, ਇਸ ਗੱਲ ਤੋਂ ਸਾਨੂੰ ਬਚਾ ਕੇ ਰੱਖੇ। ਤੇ ਅਸੀਂ ਤਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਇਸ ਗੱਲ ਤੋਂ ਪਰ ਕਿਸਾਨਾਂ ਨੂੰ ਬਚਾ ਕੇ ਰੱਖੇ। ਤੇ ਮੌਸਮ ਦਾ ਤਾਂ ਵਿਭਾਗ ਨੇ ਦੱਸਿਆ ਵੀ ਬਹੁਤ ਖਰਾਬੀ ਆ ਰਹੀ ਹੈ।
ਦੇਖਿਆ ਦੋਸਤੋ ਤੁਸੀਂ, ਇਸ ਵਕਤ ਅਸੀਂ ਕਿਸਾਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਫਿਰ ਜੋ ਮੌਸਮ ਵਿਭਾਗ ਉਹਨਾਂ ਨੇ ਦੱਸਿਆ ਵੀ ਬਾਰਿਸ਼ ਹੋ ਸਕਦੀ ਹੈ, ਲੇਕਿਨ ਫਿਰ ਵੀ ਕਿਸਾਨਾਂ ਨੇ ਕਿਹਾ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਝੱਖੜ ਝੇਲਿਆਂ ਤੋਂ, ਇਹੋ ਜਿਹੇ ਨੁਕਸਾਨ ਤੋਂ ਮਹਾਰਾਜ ਹਰ ਇੱਕ ਨੂੰ ਬਚਾਵੇ। ਤੇ ਤੁਸੀਂ ਦੇਖ ਰਹੇ ਹੋ Press Punjab 24, ਮੈਂ ਕੁਲਵੀਰ ਸਿੰਘ ਗਾਜੀ।